ਇੱਕ ਓੰਕਾਰ satnam ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਾਨਕ ਹੋਸੀ ਭੀ ਸੱਚ। ਆਦਿ ਗੁਰ ਨਮਹਿ, ਜੁਗਾਦਿ ਗੁਰ ਨਮਹਿ, ਸਤਿਗੁਰ ਨਮਹਿ। ਸ੍ਰੀ ਗੁਰਦੇਵ, ਸ੍ਰੀ ਗੁਰਦੇਵ ਨਮਹਿ, ਨਮਹਿ। Waheguru ji, waheguru ji, ਤੂੰ ਮੇਰਾ waheguru ji, waheguru ji, waheguru ji. ਸਿਮਰੋ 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 ਸਿਮਰ ਸਿਮਰ ਸੁਖ ਪਾਵੋ। ਕਲ ਕਲੇਸ ਤਨ ਮਾਹੇ ਮਿਟਾਵੋ। ਕਲ ਕਲੇਸ ਤਨ ਮਾਹੇ ਮਿਟਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਹਰ ਹਰ ਨਾਮ ਜਪੰਤਿਆ, ਹਰ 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 ਨਾਮ ਜਪੰਤਿਆ, ਕਛ ਨਾ ਕਹੈ ਜਮ ਕਾਲ, ਕਛ ਨਾ ਕਹੈ, ਕਛ ਨਾ ਕਹੈ, ਕਛ ਨਾ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਨਾਨਕ ਮਨ ਤਨ ਸੁਖੀ ਹੋਏ। ਅੰਤੈ ਮਿਲੈ ਗੋਪਾਲ, ਅੰਤੈ ਮਿਲੈ ਗੋਪਾਲ, ਅੰਤੈ ਮਿਲੈ, ਅੰਤੈ ਮਿਲੈ ਗੋਪਾਲ, ਅੰਤੈ ਮਿਲੈ ਗੋਪਾਲ, ਅੰਤੈ ਮਿਲੈ ਗੋਪਾਲ।
ਦੀਨ ਦੁਨੀ ਦੇ ਮਾਲਕ ਸਤਿਗੁਰੂ, ਜੁਗੋ ਜੁਗ ਅਟਲ, ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਭਨਾਂ ਨੂੰ ਰੋਜੀ ਦਹਿੰਦ, ਰਾਜਕ ਰਹਿੰਦ, ਸਭਨਾਂ ਦੇ ਘੜਨ ਭੰਨਣ ਸਮਰੱਥ, ਆਪ waheguru, ਆਪ ਨਿਰੰਕਾਰ, ਆਪ ਪ੍ਰਭੂ, ਧੰਨ ਧੰਨ ਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀਓ। ਸਭ ਤੋਂ ਪਹਿਲਾਂ ਆਪ ਜੀ ਨੂੰ ਨਮਸਕਾਰ, ਆਪ ਜੀ ਤੋਂ ਬਲਿਹਾਰੇ, ਆਪ ਜੀ ਦੇ ਪਿਆਰੇ ਜੇ ਚਰਨਾਂ 'ਚ ਆ ਜੁੜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ। ਆਓ ਦੀਨ ਦੁਨੀ ਦੇ ਮਾਲਕ ਜਗਤ ਪਿਤਾ ਸਰਬ ਪ੍ਰਤਪਾਲਕ ਦੇ ਚਰਨਾਂ ਤੇ ਸੀਸ ਨਿਵਾ ਕੇ ਸਤਿਗੁਰੂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਗੱਜ ਕੇ ਬੁਲਾਉਣਾ ਜੀ, waheguru ji ਕਾ khalsa, waheguru ji ਕੀ ਫਤਿਹ। ਇਸ ਪਿਆਰੇ ਨੇ ਕਿਆ ਖੂਬ ਰਚਨਾ ਰਚੀ ਨਾ ਕਿ ਇਹ ਬੇਅੰਤ ਖੰਡਾਂ ਬ੍ਰਹਿਮੰਡਾਂ ਸੂਰਜ ਚੰਦ ਤਾਰਿਆਂ ਨੂੰ ਬਣਾ ਦਿੱਤਾ, ਜੀਆਂ ਦੀ ਸਿਰਜਣਾ ਕੀਤੀ ਏ ਤੇ ਕਿਆ ਖੂਬ ਸਿਰਜਣਾ ਏ ਕਿ ਵਿੱਚ ਆਪ ਵੀ ਬਹਿ ਜਾਂਦਾ। ਫਿਰ ਇੰਨੀ ਮਾਇਆ ਰਚੀ ਏ ਕਿ ਸਭਨਾਂ ਦੇ ਅੰਦਰ ਏ, ਬਾਹਰ ਏ, ਹਰ ਕਣ ਮੌਜੂਦ ਏ, ਪਰ ਪ੍ਰਤੀਤ ਨਹੀਂ ਹੁੰਦਾ, ਦਿਖਾਈ ਨਹੀਂ ਦਿੰਦਾ। ਜੀ ਉਸੇ ਦਾ ਹੀ ਇੱਕ ਅੰਸ਼ ਹੋ ਕੇ ਸਾਰੀ ਜ਼ਿੰਦਗੀ ਉਹਨੂੰ ਭੁਲਾ ਕੇ ਗਵਾ ਦਿੰਦਾ। ਉਹ ਹਾਜ਼ਰਾ ਹਜ਼ੂਰ ਸਭ ਕੁਝ ਬਖਸ਼ਦਾ ਏ। ਇਹ ਸੋਹਣੀਆਂ ਅੱਖੀਆਂ ਬਖਸ਼ਦਾ ਏ ਦੇਖਣ ਨੂੰ, ਸੁਣਨ ਨੂੰ ਸੋਹਣੇ ਕੰਨ ਬਖਸ਼ੇ ਨੇ, ਇਹ ਸਮਝ ਬੁੱਧ ਬਖਸ਼ੀ ਏ, ਰੋਟੀ ਬਖਸ਼ਦਾ ਏ, ਰੋਟੀ ਤੋਂ ਖੂਨ ਬਣਾਉਂਦਾ ਏ, ਪਰਿਵਾਰ ਘਰ ਪਤਾ ਨਹੀਂ ਕਿੰਨੇ ਕੁ ਤਰ੍ਹਾਂ ਦੇ ਪਦਾਰਥ ਬਖਸ਼ਦਾ ਏ। ਤੇ ਸਭ ਕੁਝ ਨੂੰ ਵਰਤਦਿਆਂ, ਸਭ ਕੁਝ ਨੂੰ ਹੰਢਾਉਂਦਿਆਂ ਮਨੁੱਖ ਕਦੀ ਸੋਚ ਹੀ ਨਹੀਂ ਪਾਉਂਦਾ ਕਿ ਮੇਰੇ ਇਸ ਅਨਾਜ ਨੂੰ ਪੈਦਾ ਕੌਣ ਕਰਦਾ ਏ, ਕੌਣ ਬਣਾਉਂਦਾ ਏ ਇਸ ਅਨਾਜ ਤੋਂ ਖੂਨ ਨੂੰ, ਕੌਣ ਬਣਾਉਂਦਾ ਏ ਜੀਵਨ ਦੇ ਇੰਨੇ ਬੇਅੰਤ ਤੱਤਾਂ ਨੂੰ ਜਿਹਦੇ ਕਰਕੇ ਮੈਂ ਜੀਂਦਾ ਹਾਂ, ਕੌਣ ਏ ਜਿਹੜਾ ਮੇਰੇ ਹਿਰਦੇ 'ਚ ਧੜਕ ਰਿਹਾ ਏ, ਜਿਸ ਸਮਝ ਦੇ ਨਾਲ ਇਹ ਸੰਸਾਰ ਨੂੰ ਦੇਖ ਰਿਹਾ ਏ, ਜਿਸ ਸਮਝ ਦੇ ਨਾਲ ਇਹ ਸੰਸਾਰ ਨੂੰ ਸਮਝ ਰਿਹਾ ਏ, ਕੌਣ ਏ ਉਹ ਸਮਝ ਬਖਸ਼ਣ ਵਾਲਾ?
ਬੜੀ ਕਮਾਲ ਦੀ ਖੂਬ ਦੁਨੀਆ ਰਚੀ ਹੈ ਤੇ ਇਸੇ ਹੀ ਰੰਗ ਨੂੰ ਸਮਝਾਉਣੇ ਨੂੰ, ਇਸੇ ਹੀ ਜਗਤ ਖੇਡ ਦੇ ਰੰਗ ਨੂੰ ਮਾਣਨ ਨੂੰ, ਇਸੇ ਹੀ ਜਗਤ ਖੇਡ ਤੋਂ ਪਾਰ ਜਾਣ ਵਾਸਤੇ ਆਪ ਜੀ ਦੇ ਪਿਤਾ ਨੇ ਜਿਹੜਾ ਏ ਉਹ ਜੋਤ ਦਾ ਰੂਪ ਧਾਰਨ ਕੀਤਾ ਤੇ ਉਹੋ ਹੀ ਪ੍ਰਭੂ ਧੰਨ ਗੁਰੂ ਨਾਨਕ ਬਣਿਆ। ਬੜੀ ਕਮਾਲ ਦੀ ਬਾਤ ਹੈ ਨਾ ਕਿ ਉਸ ਪਿਆਰੇ ਨਾਨਕ ਨੂੰ ਅਸੀਂ ਅਜੇ ਤੱਕ ਸੁਣਿਆ ਨਹੀਂ। ਉਸ ਪਿਆਰੇ ਨੇ ਆਪਣੇ ਹੁਕਮਾਂ ਦੇ ਵਿੱਚ, ਆਪਣੇ ਮਹਾਰੰਗਾਂ ਦੇ ਵਿੱਚ ਜੀਵਨ ਦੇ ਇੰਨੇ ਉੱਚੇ ਅਨੁਭਵ ਰੱਖੇ ਨੇ, ਪਰ ਅਸੀਂ ਕਦੀ ਉਹਨੂੰ ਸੁਣਦੇ ਨਹੀਂ। ਬਹੁਤਾਤ 'ਚ ਸਾਡੀ ਜ਼ਿੰਦਗੀ ਜਿਹੜੀ ਏ, ਕੰਨ ਨੇ ਸਾਡੇ ਕੋਲ ਪਰ ਕੰਨਾਂ ਤੋਂ ਬੋਲੇ ਆ, ਅੱਖਾਂ ਨੇ ਸਾਡੇ ਕੋਲ ਪਰ ਦੇਖਦੇ ਹੀ ਨਹੀਂ। ਕਦੀ ਨਹੀਂ ਦੇਖਿਆ ਇਹਨਾਂ ਰੁੱਖਾਂ ਦੀਆਂ ਪੱਤੀਆਂ 'ਚ ਹਰਾ ਰੰਗ ਕੌਣ ਭਰ ਜਾਂਦਾ। ਕਦੀ ਨਹੀਂ ਦੇਖਦੇ ਕਿ ਤੇਰੀ ਇਸ ਚਮੜੀ ਨੂੰ ਬਣਾਉਣ ਵਾਲਾ ਕੌਣ ਏ। ਕਦੀ ਨਹੀਂ ਦੇਖਦੇ ਮੇਰੇ ਪੁੱਤਰਾਂ ਧੀਆਂ ਨੂੰ ਵੱਡਾ ਕਰਨ ਵਾਲਾ ਕੌਣ ਏ। ਕਦੀ ਨਹੀਂ ਦੇਖਦੇ ਇਹਨਾਂ ਦੀਆਂ ਨਿੱਕੀਆਂ ਨਿੱਕੀਆਂ ਹੱਥਾਂ ਪੈਰਾਂ ਤੋਂ ਵੱਡੇ ਹੋਈ ਜਾਂਦੇ ਨੇ, ਕੌਣ ਏ ਜਿਹੜਾ ਪਾਲਣਾ ਕਰ ਰਿਹਾ ਏ, ਕੌਣ ਏ ਜਿਹੜਾ ਪ੍ਰਤਪਾਲਕ ਏ। ਉਸ ਪਿਆਰੇ ਦੇ ਇੰਨੇ ਉੱਚੇ ਤੇ ਮਹਾ ਰੰਗ ਨੂੰ ਖੋਜਣਾ ਏ ਤੇ ਇੱਕ ਹੀ ਰਸਤਾ ਏ, ਧੰਨ ਗੁਰੂ ਗ੍ਰੰਥ ਸਾਹਿਬ ਜੀ। ਬੈਠਣਾ ਪਏਗਾ। ਬੜੀ ਵਾਰਾਂ ਸੰਸਾਰ ਦੇ ਵਿੱਚ ਇਹ ਬਾਤ ਚੱਲਦੀ ਏ ਕਿ ਉਸ ਪ੍ਰਭੂ ਨਾਲ ਪ੍ਰੇਮ ਕਿਵੇਂ ਬਣੇ, ਉਸ ਪਿਆਰੇ ਦਾ ਮਿਲਾਪ ਕਿਵੇਂ ਹੋਵੇ, ਸਿਮਰਨ ਕਿਵੇਂ ਕਰਿਆ ਕਰੀਏ। ਅਜੇ ਤੱਕ ਤੇ ਇੰਨੇ ਸਾਲ ਬੀਤ ਗਏ, ਸਾਨੂੰ ਅਜੇ ਇਹ ਵੀ ਸਮਝ ਨਹੀਂ ਆਈ ਕਿ ਸਿਮਰਨ ਤੇ ਜਾਪ ਦੇ ਵਿੱਚ ਅੰਤਰ ਕੀ ਹੁੰਦਾ। ਅੱਜ ਵੀ ਗੁਰਸਿੱਖਾਂ ਤੋਂ ਪੁੱਛੋਗੇ ਨਾ ਕਿ ਸਿਮਰਨ ਕਰਨਾ ਏ, ਕੌਣ ਸਮਝਾਵੇ ਕਿ ਸਿਮਰਨ ਕੀਤਿਆਂ ਨਹੀਂ ਹੋਏਗਾ, ਜਾਪ ਕੀਤਿਆਂ ਹੋਏਗਾ। ਜਾਪ ਕਰਨਾ, ਸਿਮਰਨ ਕਰਨਾ ਇਹ ਅਲੱਗ-ਅਲੱਗ ਬਾਤਾਂ ਨੇ। waheguru ਮੰਤਰ ਏ, ਗੁਰ ਮੰਤਰ ਏ, ਉਸ ਗੁਰੂ ਦੇ ਮੰਤਰ ਦਾ ਜਾਪ ਕਰਨਾ ਏ, waheguru ਕਹਿਣਾ ਏ। ਤੇ waheguru ਕਹਿੰਦੇ ਸਮੇਂ ਜਦੋਂ ਤੇਰੀ ਆ ਜਿਹੜੀ ਸੁਰਤ ਏ ਸਾਰੀ ਇਹ ਉਸ ਪਰਮਾਤਮਾ ਦੇ ਚਰਨਾਂ 'ਚ ਜੁੜ ਜਾਵੇ, ਤੈਨੂੰ ਉਹ ਪਿਆਰਾ ਪਿਆਰਾ ਲੱਗਣ ਲੱਗ ਪਵੇ, ਤੇਰੇ ਹਿਰਦੇ ਤੋਂ ਪ੍ਰੇਮ ਦੀ ਧਾਰਾ ਵਹਿ ਤੁਰੇ, ਤੇਰੀ ਬੋਡੀ ਸੁੰਨ ਹੋ ਜਾਵੇ, ਨਮ ਹੋ ਜਾਵੇ, ਤੈਨੂੰ ਮਹਾਰਸ ਦੀ ਪ੍ਰਾਪਤੀ ਹੋਣੀ ਸ਼ੁਰੂ ਹੋਵੇ ਤੇ ਗੁਰੂ ਨਾਨਕ ਬੜਾ ਚੰਗਾ ਲੱਗੇ, ਉਹ ਸਿਮਰਨ ਏ। ਜਾਪ ਹੀ ਸਿਮਰਨ ਬਣ ਜਾਣਾ ਏ। ਪਰ ਜਦੋਂ ਜਾਪ ਜਿਹੜਾ ਏ ਉਹ ਪੂਰਨ ਫਲਿਆ ਤੇ ਨਾ ਫਲਿਆ, ਨਾ ਸਿਮਰਨ ਬਣਿਆ, ਤੇ ਹੋਣਾ ਕੀ ਏ, ਜਾਪ ਵਿਖਾਵਾ ਤੇ ਪਖੰਡ ਹੋ ਜਾਣਾ।
ਕਈ ਕਈ ਸਾਲ, ਕਈ ਗੁਰਸਿੱਖਾਂ ਨੂੰ 70-70 ਸਾਲ, 80-80 ਸਾਲ ਹੋ ਗਏ ਜਾਪ ਕਰਦਿਆਂ। ਕਹਿੰਦੇ ਨੇ ਜਾਪ ਕਰਦੇ ਆਂ, ਸਿਮਰਨ ਕਰਦੇ ਆਂ, ਪਰ ਉਹਨਾਂ ਦੇ ਜੀਵਨ 'ਚ ਰੰਗ ਨਹੀਂ ਘਟਦਾ। ਗੁਰੂ ਨਾਨਕ ਹਿਰਦੇ 'ਚ ਨਹੀਂ ਵਸੇ, ਅਜੇ ਵੀ ਕ੍ਰੋਧ ਕਰਦੇ ਨੇ, ਅਜੇ ਵੀ ਦੁੱਖ ਭੋਗਦੇ ਨੇ, ਅਜੇ ਵੀ ਸੰਸਾਰ ਤੇ ਮੌਤ ਦਾ ਡਰ ਏ। ਬੇਅੰਤ ਬਾਤਾਂ ਨੇ ਅਜੇ ਵੀ। ਅਜੇ ਉਹ ਘੜੀ ਸਵੱਲੀ ਸੁਭਾਗੀ ਘੜੀ ਨਹੀਂ ਆਈ ਕਿ ਤੂੰ ਉਹ ਗੁਰੂ ਗੋਬਿੰਦ ਪਾਤਸ਼ਾਹ ਦਾ khalsa ਬਣ ਗਿਆ। khalsa ਬਣਨਾ ਹੈ ਨਾ, ਪਰ ਜਦੋਂ ਅਧੂਰੀ ਜ਼ਿੰਦਗੀ ਜੀਨੇ ਹੈ ਨਾ, ਇਹ ਬਾਤ ਸਮਝ ਲੈਣਾ, ਇੱਕ ਕਮਜ਼ੋਰ ਮਾਂ ਏ, ਲੋਭ ਦੀ ਮਾਰੀ ਏ, ਤੇ ਬੱਚਾ ਵੀ ਉਹਦੇ ਲਾਗੇ ਰਹਿ ਕੇ ਲੋਭ ਸਿੱਖ ਲੈਂਦਾ। ਇੱਕ ਪਿਤਾ ਏ, ਹੰਕਾਰ ਦਾ ਮਾਰਿਆ ਏ, ਕ੍ਰੋਧ ਦਾ ਮਾਰਿਆ ਏ, ਉਹਦਾ ਪੁੱਤਰ ਉਹਦੇ ਕੋਲ ਲੈ ਕੇ ਹੰਕਾਰ ਸਿੱਖ ਲੈਂਦਾ। ਪ੍ਰੇਮ ਕਦੀ ਸਿੱਖਿਆ ਹੀ ਨਹੀਂ, ਉਹ ਉੱਚੇ ਗੁਣ ਕਦੀ ਸਿੱਖੇ ਹੀ ਨਹੀਂ। ਕਈ ਵਾਰਾਂ ਇਹ ਸਵਾਲ ਕਰਦੇ ਆ, ਆਪ ਜੀ ਨੂੰ ਵੀ ਕਰਦੇ ਆ। ਸਵਾਲ ਏ ਕਿ ਕਿੰਨੇ ਕੁ ਆਪ ਜੀ ਚੋਂ ਉਹ ਮਾਂ ਤੇ ਪਿਤਾ ਨੇ ਜਿਨ੍ਹਾਂ ਨੇ ਆਪਣੇ ਬੱਚੇ ਨੂੰ ਸਕੂਲ ਜਾਣ ਤੋਂ, ਨਾ ਜਾਣ ਤੋਂ, ਪੜ੍ਹਾਈ ਨਾ ਕਰਨ ਤੋਂ ਕੁੱਟਿਆ ਹੋਵੇ, ਝਿੜਕਿਆ ਹੋਵੇ, ਰੁੱਸੇ ਹੋਣ? ਸਾਰੇ ਹੋਣਗੇ ਤਕਰੀਬਨ। ਜਿਨ੍ਹਾਂ ਨੇ ਆਪਣੇ ਧੀ ਪੁੱਤਰ ਨੂੰ ਸਕੂਲੇ ਜਾ ਕੇ ਪੜ੍ਹਾਈ ਨਹੀਂ ਕਰਦਾ, ਇਸ ਕਰਕੇ ਉਹਦੇ ਨਾਲ ਨਾਰਾਜ਼ ਹੋਏ ਹੋਵੋ, ਗੁੱਸਾ ਕੀਤਾ ਹੋਵੇ, ਮਾਰਿਆ ਹੋਵੇ, ਝਿੜਕਿਆ ਹੋਵੇ, ਸਾਰੇ ਹੋਣਗੇ। ਤੇ ਭਲਾ ਹੁਣ ਉਹ ਮਾਂ ਬਾਪ ਜਿਹੜੇ, ਉਹ ਦੱਸੋ ਹਾਂ ਕਿ ਜਿਨ੍ਹਾਂ ਨੇ ਅੱਜ ਆਪ ਜੀ ਦਾ ਪੁੱਤਰ ਗੁਰੂ ਘਰ ਨਹੀਂ ਗਿਆ, ਗੁਰੂ ਦੇ ਦਰਸ਼ਨ ਹੀ ਨਹੀਂ ਕਰਨ ਗਿਆ, ਅੱਜ ਉਹ ਮੰਦੇ ਭਾਗਾਂ ਨੂੰ ਹੋਰਨਾਂ ਕਾਰਜਾਂ 'ਚ ਉਲਝਿਆ ਰਿਹਾ, ਅੱਜ ਉਹਨੇ ਆਲਸ ਕੀਤਾ ਏ, ਦਲਿੱਦਰ ਕੀਤਾ ਏ, ਸੁੱਤਾ ਰਿਹਾ ਏ, ਜਾਂ ਫੋਨਾਂ ਤੇ ਕੋਈ ਐਵੇਂ ਬੇ ਮਤਲਬ ਦੀਆਂ ਚੀਜ਼ਾਂ ਵੇਖਦਾ ਰਿਹਾ ਏ, ਅੱਜ ਉਹ ਆਪਣੇ ਗੁਰੂ ਦੇ ਦਰਸ਼ਨ ਕਰਨ ਨਹੀਂ ਗਿਆ, ਅੱਜ ਉਹਨੇ ਆਪਣੇ ਪਿਆਰੇ ਨੂੰ ਨਮਸਕਾਰ ਨਹੀਂ ਕੀਤੀ, ਅੱਜ ਉਹਨੇ ਆਪਣੇ ਪਿਆਰੇ ਦੇ ਚਰਨਾਂ ਤੇ ਸੀਸ ਨਹੀਂ ਨਵਾਇਆ, ਅੱਜ ਉਹਨੇ ਆਪਣੇ ਗੁਰੂ ਦੇ, ਉਹ ਜਿਹੜਾ ਦੀਨ ਦੁਨੀ ਦਾ ਮਾਲਕ ਏ, ਉਹਦੀਆਂ ਪਰਕਰਮਾ ਨਹੀਂ ਕੀਤੀਆਂ, ਤੇ ਮਾਂ ਨਾਰਾਜ਼ ਹੋ ਗਈ ਹੋਵੇ ਕਿ ਤੂੰ ਅੱਜ ਗੁਰੂ ਦੇ ਦਰਸ਼ਨ ਨਹੀਂ ਕਰਨ ਗਿਆ, ਅੱਜ ਮੈਂ ਤੇਰੇ ਨਾਲ ਨਹੀਂ ਬੋਲਣਾ। ਮਨ ਅੰਦਰ ਝਾਤ ਮਾਰ ਕੇ ਦੇਖੀਏ, ਫਿਰ ਅਜਿਹੇ ਮਾਂ ਤੇ ਪਿਤਾ ਦੇ ਕੋਲ ਪਲਿਆ ਬੱਚਾ ਜਿਹੜਾ ਏ, ਉਹ ਕਿੱਦਾਂ ਦੀ ਮਾਨਸਿਕਤਾ ਧਾਰਨ ਕਰੇਗਾ, ਉਹਦੀ ਮੱਤ ਕਿੱਦਾਂ ਦੀ ਬਣੇਗੀ? ਉਹਦੀ ਮੱਤ ਦੇ ਅੰਦਰ ਇਹ ਤੇ ਡਰ ਪੈਦਾ ਹੋਣਗੇ ਕਿ ਜੇ ਤੂੰ ਪੜ੍ਹਿਆ ਨਾ, ਨੌਕਰੀ ਨਾ ਕੀਤੀ, ਪੈਸੇ ਨਾ ਕਮਾਏ ਤੇ ਤੇਰਾ ਕਾਰਜ ਨਹੀਂ ਚੱਲਣਾ। ਪਰ ਇਹ ਨਹੀਂ ਪੈਦਾ ਹੋਣੀ। ਉਹਨੇ ਕਹਿਣਾ ਏ ਕੋਈ ਗੱਲ ਨਹੀਂ, ਨਾ ਵੀ ਅੱਜ ਪਾਠ ਹੋਇਆ ਤੇ ਕੋਈ ਗੱਲ ਨਹੀਂ, ਕਈ ਵਾਰਾਂ ਨਹੀਂ ਕੀਤਾ।
ਅੱਜ ਨਹੀਂ ਗੁਰੂ ਘਰ ਗਿਆ ਤੇ ਕੋਈ ਗੱਲ ਨਹੀਂ, ਕਈ ਵਾਰਾਂ ਨਹੀਂ ਗਿਆ। ਉਹਦੀ ਮੱਤ ਨੂੰ ਲੱਗਣਾ ਏ ਕਿ ਗੁਰੂ ਘਰ ਜਾਣਾ ਕੋਈ ਐਡਾ ਜ਼ਰੂਰੀ ਨਹੀਂ ਏ, ਪਰ ਨੌਕਰੀ ਤੇ ਜਾਣਾ ਬਹੁਤ ਜ਼ਰੂਰੀ ਏ। ਇਹ ਕਿਹਨੇ ਸਿਖਾਇਆ ਏ? ਮਾਂ ਨੇ ਸਿਖਾਇਆ ਏ, ਪਿਤਾ ਨੇ ਸਿਖਾਇਆ ਏ। ਅਸੀਂ ਆਪ ਜੀ ਨੂੰ ਇੱਕ ਹਾਸੇ ਵਾਲੀ ਬਾਤ ਬਤਾਉਣੇ, ਕਈ ਵਾਰਾਂ ਬਤਾਈ ਏ। ਸਾਡੇ ਇੱਕ ਭੈਣਾ ਸੀ, ਉਹ ਸਾਨੂੰ ਡਾਕਟਰ ਬਣਾਉਂਦੇ ਹੁੰਦੇ ਸੀ। ਛੋਟੀ ਜਿਹੀ ਉਮਰ ਸੀ ਸਾਡੀ, ਸਾਨੂੰ ਸਕੂਲੇ ਤਿਆਰ ਕਰਕੇ ਛੱਡ ਕੇ ਆਉਣਾ, ਜੂੜਾ ਗੁੰਦਣਾ, ਦਸਤਾਰ ਸਜਾਉਣੀ, ਨਾਲੇ ਕਰਦੀ ਰਹਿਣਾ, ਇਹ ਮੇਰੇ ਵੀਰ ਨੇ ਨਾ ਡਾਕਟਰ ਬਣਨਾ। ਤੇ ਉਂਗਲ ਲਾ ਕੇ ਸਕੂਲ ਛੱਡ ਕੇ ਆਉਣਾ। ਤੇ ਜਿਵੇਂ ਦੇ ਨਿਆਣੇ ਹੁੰਦੇ ਨੇ, ਅਸੀਂ ਉਹ ਕਿਤੇ ਸਕੂਲ ਛੱਡ ਕੇ ਆਈ ਤੇ ਆਪ ਉਹਨੇ ਪਿੱਛੇ ਮੁੜ ਕੇ ਦੇਖਿਆ ਨਾ, ਅਸੀਂ ਮਗਰੇ ਮਗਰ ਸਕੂਲ ਤੋਂ ਵਾਪਸ ਘਰ ਨੂੰ ਉਹਦੇ ਨਾਲ ਹੀ ਤੁਰ ਪਏ। ਤੇ ਜਦੋਂ ਘਰ ਦਾ ਗੇਟ ਵੜੀ ਅੰਦਰ, ਬੂਹਾ ਦਰਵਾਜ਼ਾ ਅੰਦਰ ਲੰਘੀ ਨਾ, ਤੇ ਮਗਰੇ ਹੀ ਜਿਹੜਾ ਇਹ ਉਹ ਚਾਚਾ ਜੀ ਹੀ, ਉਹਨਾਂ ਨੇ ਪੁੱਛਿਆ ਕਿ ਛੱਡ ਆਈ ਏ ਡਾਕਟਰ ਨੂੰ ਸਕੂਲੇ? ਤੇ ਹੱਸ ਕੇ ਕਹਿਣ ਲੱਗੀ, ਹਾਂਜੀ ਚਾਚਾ ਜੀ ਛੱਡ ਆਈ ਏ। ਓਨੇ ਚਿਰ ਨੂੰ ਅਸੀਂ ਵੀ ਦਰਵਾਜ਼ਾ ਲੰਘ ਆਏ ਤੇ ਹੱਸ ਕੇ ਕਹਿਣ ਲੱਗੇ, ਉਹ ਤੇਰਾ ਡਾਕਟਰ ਤੇ ਆ ਵੀ ਗਿਆ, ਜਿਹਨੂੰ ਡਾਕਟਰ ਬਣਾਉਣਾ ਸੀ ਉਹ ਤੇ ਆ ਵੀ ਗਿਆ। ਤੇ ਫਿਰ ਉਹਨੇ ਉੱਥੋਂ ਡੰਡਾ ਫੜਿਆ ਤੇ ਫਿਰ ਸਾਨੂੰ ਡੰਡੇ ਨਾਲ ਚੰਗੀ ਤਰ੍ਹਾਂ ਡਾਕਟਰ ਬਣਾਇਆ, ਵਾਹਵਾ ਇੱਜ਼ਤ ਮਾਣ ਕੀਤੀ। ਜਦੋਂ ਅਸੀਂ ਵੱਡੇ ਹੋਏ, ਇਸ ਗੁਰੂ ਦੇ ਕੋਲ ਬੈਠੇ, ਅੱਜ ਅਸੀਂ ਸੋਚਦੇ ਹਾਂ ਕਿ ਕਿਸੇ ਭੈਣ ਨੇ ਸਾਨੂੰ ਗੁਰੂ ਘਰ ਨਾ ਜਾਣ ਤੋਂ ਕਦੀ ਨਹੀਂ ਕੁੱਟਿਆ। ਸਕੂਲ ਜਾਣ ਤੋਂ ਕੁੱਟ ਪਈ ਏ, ਪੜ੍ਹਾਈ ਨਾ ਕਰਨ ਤੋਂ ਪਈ ਏ, ਕੋਈ ਭਾਂਡਾ ਘਰ 'ਚ ਟੁੱਟ ਜਾਵੇ ਉਹਦੇ ਤੋਂ ਪਈ ਏ, ਪਰ ਕਦੀ ਮਾਂ ਨੇ ਇਸ ਗੱਲੋਂ ਨਹੀਂ ਝਿੜਕਿਆ ਕਿ ਤੂੰ ਅੱਜ ਗੁਰੂ ਨੂੰ ਨਮਸਕਾਰ ਨਹੀਂ ਕਰਨ ਗਿਆ। ਜੇ ਅੱਜ ਤੂੰ ਆਪਣੇ ਨੇਤਰਾਂ ਦੇ ਨਾਲ ਇਸ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਤੇ ਅੱਜ ਤੇਰੀਆਂ ਇਹ ਅੱਖੀਆਂ ਸ਼ੋਭਨੀਕ ਨਹੀਂ ਨੇ, ਅੱਜ ਇਹ ਮੰਦੀਆਂ ਹੋਣਗੀਆਂ। ਅੱਜ ਤੂੰ ਕੰਨਾਂ ਦੇ ਨਾਲ ਆਪਣੇ ਗੁਰੂ ਦੇ ਮਿੱਠੜੇ ਬੋਲ ਨਹੀਂ ਸੁਣੇ, ਬਾਣੀ ਨਹੀਂ ਸੁਣੀ, ਤੇ ਸੁਭਾਵਕ ਇਹ ਕੁਝ ਬੁਰਾ ਸੁਣਿਆ ਹੋਏਗਾ। ਅਸੀਂ ਕਦੀ ਨਹੀਂ ਇਹ ਦੇਖਿਆ। ਇਹ ਸੁਭਾਅ ਬਣਾਓ, ਇਹ ਅਭਿਆਸ ਘਰਾਂ ਦੇ ਵਿੱਚ ਧਾਰਨ ਕਰੋ। ਇੱਕ ਤੇ ਆਪ ਵੀ ਗੁਰੂ ਘਰ ਜਾਇਆ ਕਰੋ। ਆਹ ਜਿਹੜੀ ਵੈਰ ਵਿਰੋਧਤਾ ਪਾਉਂਦੇ ਹੋ ਨਾ ਕਿ ਆਹ ਜੀ ਉਸ ਪਾਸੇ ਵਾਲਾ ਪਿੰਡ ਏ, ਉਹਨਾਂ ਦਾ ਗੁਰੂ ਘਰ ਏ, ਇੱਧਰ ਨਹੀਂ ਜਾਣਾ, ਆਹ ਸਾਡੇ ਪਾਸੇ ਵਾਲਾ ਏ, ਇਹ ਤੁਹਾਡਾ ਸਾਡਾ ਪਾਸਾ ਛੱਡ ਦਿਓ। ਇਹ ਪਾਸਿਆਂ ਦੀ ਬਾਤ ਨਹੀਂ ਏ, ਇਸ ਗੁਰੂ ਦੇ ਪਾਸੇ ਹੋ ਜਾਵੋ, ਇਹ ਜਿੱਥੇ ਵੀ ਹੋਵੇ ਉੱਥੇ ਚਲੇ ਜਾਇਆ ਕਰੋ, ਕੋਈ ਦਿੱਕਤ ਨਹੀਂ ਹੈ। ਗੁਰੂ ਦੇ ਪਾਸੇ ਹੋਣਾ ਹੈ। ਤੁਸੀਂ ਗੁਰੂ ਦੇ ਪਾਸੇ ਹੋਏ ਤੇ ਗੁਰੂ ਤੁਹਾਡੇ ਪਾਸੇ ਹੋਣਾ ਹੈ। ਤੁਸੀਂ ਗੁਰੂ ਦੇ ਕੋਲ ਖੜੇ ਹੋਏ ਤੇ ਗੁਰੂ ਆਪ ਜੀ ਦੇ ਕੋਲ ਖੜੇ ਹੋਣਗੇ, ਹਰ ਜਗ੍ਹਾ ਤੇ ਪ੍ਰਗਟ ਹੋਣਗੇ। ਇਸ ਬਾਤ ਨੂੰ ਸਮਝ ਲੈਣਾ। ਉਸ ਪਿਆਰੇ ਨਾਨਕ ਨੇ ਬਾਣੀ ਦੇ ਵਿੱਚ ਇੰਨੀਆਂ ਅਨਮੋਲ, ਇੰਨੀਆਂ ਉੱਚੀਆਂ ਬਾਤਾਂ ਕਹੀਆਂ ਸੀ ਨਾ ਕਿ ਕਈ ਵਾਰਾਂ ਹੈਰਾਨ ਹੋ ਜਾਂਦੇ।
ਬੇਅੰਤ ਵਾਰਾਂ ਹੈਰਾਨ ਹੋ ਜਾਂਦੇ ਕਿ ਉਸ ਪਿਆਰੇ ਨਾਨਕ ਦੇ ਇੱਕ ਇੱਕ ਬੋਲ ਇੰਨੇ ਕੀਮਤੀ ਸੀ, ਅਸੀਂ ਸੁਣੇ ਕਿਉਂ ਨਹੀਂ? ਨਾ ਸੁਣਨ ਕਰਕੇ ਆਪ ਜੀ ਚੋਂ ਕਿੰਨੇ ਕਿੰਨੇ, ਧਿਆਨ ਦਿਓ ਹਾਂ ਜਰਾ, ਕਿੰਨੇ ਕਿੰਨੇ ਜਿਨ੍ਹਾਂ ਨੂੰ ਅਜੇ ਕ੍ਰੋਧ ਆਉਂਦਾ ਏ? ਆਪ ਜੀ ਚੋਂ ਕਿੰਨੇ ਕਿੰਨੇ ਜਿਨ੍ਹਾਂ ਨੂੰ ਕ੍ਰੋਧ ਆਉਂਦਾ ਏ, ਹੱਥ ਖੜਾ ਕਰੋ ਹਾਂ। ਬੇਅੰਤ ਜਾਣੇ ਨੇ। ਕਿੰਨੇ ਕਿੰਨੇ ਜਿਨ੍ਹਾਂ ਨੂੰ ਮਾਂ ਦੀ ਗੱਲ ਦਾ ਵੀ ਗੁੱਸਾ ਆ ਜਾਂਦਾ, ਮਾਂ ਕੁਝ ਬੋਲੇ ਉਹਦਾ ਵੀ ਗੁੱਸਾ ਆ ਜਾਂਦਾ, ਪਿਤਾ ਦੀ ਬਾਤ ਦਾ ਵੀ ਗੁੱਸਾ ਆ ਜਾਂਦਾ। ਆ ਮੇਰੇ ਨੌਜਵਾਨ ਵੀਰ ਨੇ, ਕਿੰਨੇ ਕਿੰਨੇ ਜਿਨ੍ਹਾਂ ਦੀਆਂ ਅੱਖੀਆਂ ਮੈਲੀਆਂ ਨੇ, ਮੱਤ ਮੈਲੀ ਏ? ਤੁਸੀਂ ਦੂਜਿਆਂ ਵੱਲ ਵੇਖੀ ਜਾਂਦੇ ਕਿ ਕਿੰਨੇ ਹੱਥ ਖੜਾ ਕੀਤਾ, ਆਪ ਨਹੀਂ ਕਰਦੇ, ਜਿੱਦਾਂ ਬ੍ਰਹਮ ਗਿਆਨੀ ਹੋਵੋ। ਅੱਖੀਆਂ ਮੈਲੀਆਂ ਕਿ ਨਹੀਂ ਮੈਲੀਆਂ? ਇਹ ਮੱਤ ਮੈਲੀ ਕਿ ਨਹੀਂ ਮੈਲੀ? ਕੀ ਇਹ ਰੂਪ ਤੱਕਦੀ ਨਹੀਂ ਫਿਰਦੀ? ਕੀ ਹੰਕਾਰ ਨਹੀਂ ਆਉਂਦਾ? ਕੀ ਵਾਸ਼ਨਾ ਨਹੀਂ ਆਉਂਦੀ? ਤੇ ਜਿਨ੍ਹਾਂ ਗੁਰਸਿੱਖ ਯੋਧਿਆਂ ਦੀ ਇਹ ਗੁਰਸਿੱਖ ਹੁਣੇ ਬਾਤ ਕਰਦੇ ਸੀ ਖਾਲਸੇ ਦੀ, ਉਹ khalsa ਜੇ ਕਦੋਂ ਬਣਨਾ ਹੈ? ਤੇ ਸੱਚ ਜਾਣਿਓ, khalsa ਬਣਨ ਵਾਸਤੇ ਸਾਡੇ ਤੇ ਬੱਚਿਆਂ 'ਚ ਦੌੜ ਹੀ ਨਹੀਂ ਇਹ ਲਾਈ। ਸਾਡੇ ਬੱਚਿਆਂ 'ਚ ਦੌੜ ਏ ਬਾਹਰ ਦੇ ਦੇਸ਼ ਕਿੱਦਾਂ ਜਾਣਾ ਏ, ਪੈਸੇ ਕਿੱਦਾਂ ਕਮਾਉਣੇ ਨੇ, ਜੇ ਦੂਜੇ ਨੇ ਕੋਠੀ ਲਈ ਤੇ ਉਹਦੇ ਤੋਂ ਵੱਡੀ ਕੋਠੀ ਕਿਵੇਂ ਪਾਉਣੀ ਏ, ਉਹ ਜਿਹੜਾ ਗਵਾਂਢੀ ਏ ਉਹਦੀ ਤੋਂ ਕਾਰ ਵੱਡੀ ਕਿਵੇਂ ਲੈਣੀ ਏ। ਇੱਦਾਂ ਨਹੀਂ, ਸਾਡੀ ਤੇ ਉਹ ਖੇਡ ਏ। ਕਹਿੰਦੇ ਕਿਸੇ ਨੇ ਬੜੀ ਭਗਤੀ ਕੀਤੀ ਤੇ ਇੱਕ ਦਿਨ ਰੱਬ ਪ੍ਰਗਟ ਹੋਇਆ ਤੇ ਰੱਬ ਨੇ ਪੁੱਛਿਆ, ਮੰਗ ਭਗਤਾ, ਕੀ ਮੰਗਦਾ ਏ? ਉਹ ਕਹਿੰਦਾ, ਤੇਰੇ ਤਿੰਨ ਮੰਗਾਂ ਮੈਂ ਪੂਰੀਆਂ ਕਰਾਂਗਾ, ਤੂੰ ਤਿੰਨ ਮੰਗਾਂ ਕੋਈ ਵੀ ਮੰਗ ਲੈ। ਤੇ ਮੰਗਣ ਲੱਗਾ ਤੇ ਰੱਬ ਕਹਿਣ ਲੱਗਾ ਕਿ ਇੱਕ ਮਿੰਟ ਰੁਕ ਜਾ, ਜੋ ਤੂੰ ਮੰਗੇਗਾ ਨਾ ਤੇਰੇ ਗਵਾਂਢੀ ਨੂੰ ਦੋ ਮਿਲਣਗੇ। ਜੇ ਤੂੰ ਇੱਕ ਮੰਗੇਗਾ, ਜੋ ਮੰਗੇਗਾ ਗਵਾਂਢੀ ਨੂੰ ਦੋ ਮਿਲਣਗੇ। ਤੇ ਇਹਨੇ ਸੋਚਿਆ ਪਹਿਲਾਂ ਵੇਖਾਂ ਤੇ ਸਹੀ ਮਿਲਦਾ ਕਿ ਨਹੀਂ ਮਿਲਦਾ, ਐਵੇਂ ਗੱਲ ਹੀ ਨਾ ਹੋਵੇ। ਕਹਿੰਦਾ ਮੇਰਾ ਨਾ ਇੱਕ ਮਹਿਲ ਪਾ ਦਿਓ ਜਿੱਥੇ ਮੈਂ ਰਹਿਣਾ ਏ। ਤੇ ਉਸੇ ਵੇਲੇ ਕਹਿੰਦੇ ਮਹਿਲ ਪੈ ਗਿਆ, ਗਵਾਂਢੀ ਦੇ ਦੋ ਮਹਿਲ ਪੈ ਗਏ। ਉਹਨੇ ਸੋਚਿਆ ਇਹ ਤੇ ਕੰਮ ਬੜਾ ਖਰਾਬ ਏ, ਮੰਗਾਂ ਮੈਂ ਮੰਗਾਂ, ਵਰ ਮੈਂ ਲਵਾਂ, ਗਵਾਂਢੀ ਨੂੰ ਜ਼ਿਆਦਾ ਮਿਲਦਾ ਏ ਤੇ ਗਵਾਂਢੀ ਨੂੰ ਨਹੀਂ ਮਿਲਣਾ ਚਾਹੀਦਾ, ਮੈਨੂੰ ਖੌਰੇ ਮਿਲੇ ਜਾਂ ਨਾ ਮਿਲੇ। ਰੱਬ ਨੇ ਪੁੱਛਿਆ ਦੂਜੀ ਮੰਗ ਕੀ ਏ? ਕਹਿੰਦਾ ਐਵੇਂ ਕਰੋ, ਮੈਨੂੰ ਇੱਕ ਅੱਖ ਤੋਂ ਕਾਣਾ ਕਰ ਦਿਓ, ਵੀ ਕਮ ਸੇ ਕਮ ਮੈਨੂੰ ਇੱਕ ਅੱਖ ਨਾ ਦਿਖੇਗਾ, ਇਹ ਤੇ ਅੰਨਾ ਹੋਏਗਾ ਲਾਗੋਂ, ਇਹਨੂੰ ਤੇ ਨਾ ਨਾ ਕੁਝ ਦਿਖੇਗਾ। ਤੇ ਇੱਥੇ ਵੀ ਟਿਕਿਆ ਨਹੀਂ, ਜਦੋਂ ਤੀਜਾ ਵਰਦਾਨ ਮੰਗਣ ਦੀ ਵਾਰੀ ਆਈ ਤੇ ਕਹਿੰਦਾ ਮੇਰੇ ਬੂਹੇ ਅਗਾੜੀ ਨਾ ਖੂਹ ਪੁੱਟ ਦੇ, ਮੈਂ ਤੇ ਇੱਕ ਖੂਹ ਤੋਂ ਸਾਈਡ ਥਾਣੀ ਹੋ ਕੇ ਲੰਘ ਜਾਊਂਗਾ, ਗਵਾਂਢੀ ਉੱਤੋਂ ਅੰਨਾ, ਉੱਤੋਂ ਦੋ ਖੂਹ ਵਿੱਚ ਹੀ ਡਿੱਗ ਕੇ ਮਰੇਗਾ, ਛੇਤੀ ਸਿਆਪਾ ਮੁੱਕੇਗਾ, ਮੈਂ ਤੇ ਇੱਕ ਅੱਖ ਨਾਲ ਸਾਰ ਲਾਂਗਾ।
ਇਹ ਕੋਈ ਦੌੜ ਨਹੀਂ ਹੈ ਜਿਹੜੀ ਤੁਸੀਂ ਲਾਈ ਹੈ, ਉਸ ਦਾ ਬੱਚਾ ਇਸ ਸਕੂਲੇ, ਮੇਰਾ ਬੱਚਾ ਵੀ ਇਸ ਸਕੂਲੇ। ਆਪ ਜੀ ਦਾ ਬੱਚਾ ਗੁਰੂ ਗੋਬਿੰਦ ਪਾਤਸ਼ਾਹ ਦੇ ਭਾਣੇ 'ਚ ਆਇਆ ਕਿ ਨਹੀਂ ਆਇਆ? ਦੀਨ ਦੁਨੀ ਦੇ ਮਾਲਕ ਨੇ, ਕਲਗੀਆਂ ਵਾਲੇ ਨੇ ਆਪ ਜੀ ਦੇ ਬੱਚੇ ਨੂੰ ਚਾਹਣਾ ਸ਼ੁਰੂ ਕੀਤਾ ਕਿ ਨਹੀਂ ਕੀਤਾ? ਕੀ ਉਸ ਦੀ ਮਿਹਰ ਦੀ ਦ੍ਰਿਸ਼ਟੀ ਦੇ ਵਿੱਚ, ਉਸ ਦੀ ਮਿਹਰ ਦੀ ਨਜ਼ਰ ਦੇ ਵਿੱਚ ਆਪ ਜੀ ਦੇ ਬੱਚੇ ਆਏ ਕਿ ਨਹੀਂ ਆਏ? ਇਹ ਦੌੜ ਲਾਉਣੀ ਹੈ ਤੇ ਇਹ ਲਾਓ। ਇਹ ਕਾਹਦੀ ਦੌੜ ਹੈ ਜਿਹੜੀ ਇੱਕ ਦੂਜੇ ਨਾਲ ਲਾਈ ਫਿਰਦੇ ਆ? ਇਹ ਕੋਈ ਦੌੜ ਹੈ? ਜੇ ਦੂਜੇ ਨੇ ਇੱਕ ਨਿੰਦਿਆ ਕੀਤੀ, ਮੈਂ ਦੋ ਕਰਨੀਆਂ ਨੇ।